ਆਈ ਤੇ ਹੈ ਨਹੀਂ।
ਕਿਹੜਾ ਗਾਣਾ ਸੁਣਨਾ? ਦੋ ਆਰ ਦੀਆਂ ਦੋ
ਪੰਮੇ, ਓ ਪੰਮੇ।
ਹਾਂਜੀ ਡੈਡੀ।
ਰਹਿ ਗਈਆਂ ਦੋ ਗੇੜੇ ਮਾਰਿਆ ਮੈਂ, ਕਿਲ ਕਿਲ ਕੇ ਆ ਗਿਆ, ਮੈਨੂੰ ਆਉਣ ਨਹੀਂ ਡਈ। ਚਾਹ ਬਣਾ ਦੇ ਇੱਕ ਕੱਪ।
ਤੁਹਾਨੂੰ ਪਤਾ ਹੀ ਚਾਹ ਕਿੱਦਾਂ ਬਣਦੀ, ਤੁਸੀਂ ਬਣਾ ਲਓ। ਹਾਂ।
ਹੁਣ ਤੂੰ ਪਿਓ ਨੂੰ ਦੱਸੇਂਗਾ ਚਾਹ ਕਿੱਦਾਂ ਬਣਦੀ ਹੈ? ਤੈਨੂੰ ਵੀ ਪਤਾ ਤੇ ਤੇਰੀ ਮਾਂ ਨੂੰ ਵੀ ਪਤਾ, ਮੈਨੂੰ ਬਿਨਾਂ ਚਾਹ ਪੀਤੇ ਪ੍ਰੈਸ਼ਰ ਨਹੀਂ ਪੈਂਦਾ।
ਬਣਾ ਬਣਾ ਦਿੰਦਾ।
ਆ ਜਾ, ਆ ਜਾ।
ਕੁਛ ਨਹੀਂ, ਡੈਡੀ ਆ ਗਏ ਸੀਗੇ, ਕਦੋਂ ਚਾਹ ਬਣਾ ਦੇ। ਆਪ ਬਣਾ ਲਓ, ਹਰੇਕ ਬੰਦੇ ਨੂੰ ਚਾਹ ਬਣਾਉਣੀ ਆਉਂਦੀ ਆ। ਚਲੋ ਬਣਾ ਦਿੰਦਾ, ਮੇਰੀ ਮਿੱਠੀ ਨੇ ਵੀ ਚਾਹ ਪੀਣੀ ਆ।
ਓ ਪੰਮੇ।
ਹਾਂਜੀ ਡੈਡੀ। ਵਾਜਾਂ ਹੀ ਮਰੀ ਜਾਣ ਡਈ ਆ। ਚਾਹ ਬਣਾਉਂਦੇ ਬਣਾਉਂਦੇ ਗੱਲ ਕਰਦਾ। ਹੁਣ ਦੱਸੋ ਕਿਹੜਾ ਗਾਣਾ ਸੁਣਨਾ?
ਚਾਹ ਦਾ ਕੱਪ ਪਿਆ ਦੇ ਨੀ ਕਿਤੇ ਘਰੇ ਬੁਲਾ ਕੇ।
ਐਰਕਾ ਮੈਂ ਤੁਹਾਨੂੰ ਨਾ ਬ੍ਰਾਂਡਡ ਟੌਪ ਲੈ ਕੇ ਦੇਣੇ ਆ। ਮੰਗੇ ਹੋਣਾ ਦੀ ਨਾ ਮੈਂ ਥਾਰ ਲੈ ਆਵਾਂਗਾ, ਆਪਾਂ ਥਾਰ ਤੇ ਚੱਲਾਂਗੇ। ਬੇਇੰਤਹਾ ਪਿਆਰ ਕਰਤੇ ਹਾਂ ਆਪਸੇ, ਦੋਨੋਂ ਅਸੀਂ ਤਾਰੇ ਹਾਂ, ਚਮਕਣ ਵਾਲੇ ਤਾਰੇ। ਮੇਰਾ ਬੇਬੀ ਜਿੱਥੇ ਹੋਏਗਾ ਉੱਥੇ ਘੁੰਮਣ ਚੱਲ ਜਾਣਾ।
ਨਹੀਂ, ਚਾਹ ਦੇ ਕੋਈ ਛੇ ਮਹੀਨੇ ਵਾਲਾ ਕੋਰਸ ਕਰਨ ਡਿਆ ਤੂੰ? ਪੰਦਰਾਂ ਵੀਹ ਮਿੰਟ ਹੋ ਗਏ ਤੈਨੂੰ ਚਾਹ ਬਣਾਉਂਦੇ ਨੂੰ, ਹਜੇ ਤੱਕ ਤੇਰੀ ਚਾਹ ਨਹੀਂ ਆਈ।
ਬਣ ਗਈ ਚਾਹ।
ਇਹ ਚਾਹ ਫਰਾਈ ਪੈਨ ਪੀ ਗਿਆ। ਚਾਹ ਕਿੱਥੇ ਆ? ਲੈ ਹੁਣ ਆਉਂਦਾ, ਹੁਣ ਆਉਂਦਾ ਚਾਹ ਲੈ ਕੇ। ਪਤਾ ਨਹੀਂ ਕਿਹੜੀ ਮਾਂ ਨਾਲ ਲੱਗਾ ਰਹਿੰਦਾ। ਆਹੀ ਫਰਾਈ ਪੈਨ ਅੱਜ ਮੈਂ ਤੈਨੂੰ ਸੇਕ ਬਾਹਰ ਮਾਰ ਲਾਂ ਬੂਆ, ਤੇਰਾ ਗਵਾਂਢੀਆਂ ਨੂੰ ਆਵਾਜ਼ ਨਾ ਨਾ ਚੱਲ ਜੇ। ਫੜੇ ਮੂੰਹ ਕਰ ਇਹਦੇ।
ਤੇ ਬੁੜਾ ਬਾਲੇ ਤਪਲਾ ਕੇ ਚਲ ਗਿਆ। ਹੈਲੋ, ਹਾਂਜੀ ਬੇਬੀ। ਇਹ ਕੁਝ ਨਹੀਂ, ਉਹ ਬਿੱਲੀ ਆ ਗਈ ਸੀਗੀ, ਉਹ ਭਾਂਡੇ ਸੁੱਟ ਗਈ। ਹਾਏ, ਗਾਣਾ ਸੁਣਨਾ ਕੋਈ? ਹਾਏ।